ਸਤਪਾਲ ਜੀ, ਕਿੰਨੇ ਬੱਚੇ ਆ ਤੁਹਾਡੇ?
ਮਾੜਾ ਉੱਚੀ ਬੋਲ।
ਬੱਚੇ ਜੀ ਚਾਰ ਸੀ।
ਅੱਛਾ, ਕੀ ਭਾਣਾ ਵਾਪਰ ਗਿਆ?
ਭਾਣਾ ਵਾਪਰਨਾ ਸਰ, ਬੱਚੇ ਇੱਕ ਲੜਕੀ ਠੀਕ ਨਹੀਂ ਸੀ, ਉਹਨੇ ਦਵਾਈ ਲੈਣੀ ਸੀ, ਕੁਛ ਆਪਦੇ ਸਕੂਲ ਦਾ ਸਮਾਨ ਲੈਣ ਗਏ ਸੀ। 7:15 ਦਾ ਵਕਤ ਆ ਸ਼ਾਮ ਦਾ।
ਹੂੰ।
ਬੱਚੇ ਜਾਂਦੇ ਪਿੱਛੋਂ ਗੱਡੀ ਵੱਜੀ ਆ ਤੇ ਗੱਡੀ ਨੇ ਫੇਂਕ ਕੇ ਸੱਟ ਤੇ ਬੱਚੇ।
ਹੂੰ। ਤਿੰਨਾਂ ਦੀ ਡੈਥ ਹੋ ਗਈ?
ਤਿੰਨਾਂ ਦੀ ਇੱਕ ਥਾਂ।
ਕੀ ਕੀ ਨਾਮ ਹੈਗਾ ਸੀ ਬੱਚਿਆਂ ਦਾ?
ਰਿਤੂ, ਰੇਣੂਕਾ, ਆਰਵ।
ਹੂੰ। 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 ਤਾਂ ਹੁਣ ਇੱਕ ਬੱਚਾ ਹੀ ਰਹਿ ਗਿਆ। ਬੜਾ
ਕਿੱਥੇ ਜਾ ਰਹੇ ਸੀਗੇ?
ਥੋੜਾ ਪੰਜ 2 ਕਿਲੋਮੀਟਰ ਤੇ ਜਾਣਾ ਸੀ ਉਹਨਾਂ, ਅੱਜ ਅੱਧਾ ਕਿਲੋਮੀਟਰ ਗਏ ਨੇ।
ਜੰਗਾਂ ਵਾਲੇ ਮੋੜ ਜਾਣਾ?
ਜੰਗਾਂ ਵਾਲੇ ਮੋੜ ਤੇ ਜਾਣਾ ਸੀ ਪਿੰਡ ਪੂਰੇ ਵਾਲਾ।
ਤੇ ਕੀ ਕੀ ਲੈਣ ਜਾ ਰਹੇ ਸੀਗੇ ਜੀ?
ਕਾਪੀਆਂ ਕਿਤਾਬੀਆਂ ਆਪਦੀਆਂ ਤੇ ਇੱਕ ਬੱਚੀ ਨੇ ਦਵਾਈ ਲੈਣੀ ਸੀ।
ਹੂੰ।
ਆਪਦੇ ਸਕੂਲ ਦਾ ਹੀ ਸਮਾਨ ਲੈਣ ਗਏ ਸੀ।
ਅੱਛਾ, ਘਰੋਂ ਘਰੋਂ ਨਿਕਲੇ ਨੇ ਸਮਾਨ ਲੈਣ ਲਈ ਤੇ ਦਵਾਈ ਲੈਣ ਲਈ।
ਘਰੋਂ। ਹਾਂਜੀ।
ਹੂੰ।
ਤੇ ਗੱਡੀ ਮਗਰੋਂ ਚੜੀ
ਹੂੰ।
ਤੇ ਕੁਚਲ ਕੇ।
ਗੱਡੀ ਤੇਜ਼ ਰਫ਼ਤਾਰ ਸੀ? ਗੱਡੀ ਦੀ ਤੇਜ਼ ਰਫ਼ਤਾਰ?
ਤੇਜ਼ ਹੀ ਤੇਜ਼ ਸੀ ਜੀ।
ਹੂੰ। ਕੀ ਕੀ ਮੰਗ ਕਰਦੇ ਸੀਗੇ ਉਹ?
ਕਿੰਨਾ ਜੀ?
ਇਨਸਾਫ ਦੀ ਮੰਗ ਕਰ, ਕਾਰਵਾਈ ਹੋਣੀ ਚਾਹੀਦੀ ਉਹਨਾਂ ਤੇ।
ਹਾਂਜੀ,
ਹੂੰ।
ਕਾਰਵਾਈ ਤਾਂ ਹੋਣੀ ਚਾਹੀਦੀ ਜੀ।
ਘਰ ਖਤਮ ਹੋ ਗਿਆ।
ਦੁਨੀਆ ਹੀ ਖਤਮ ਹੋ ਗਈ ਮੇਰੀ ਤਾਂ ਸਰ।
ਕਿਹੜੇ ਪਿੰਡ ਦੇ ਰਹਿਣ ਵਾਲੇ ਹੋ ਤੁਸੀਂ?
ਉਹ ਅਸੀਂ ਭੂਰੇ ਕਲਾਂ ਤੋਂ ਆਏ ਹਾਂ।
ਕੀ ਹੋਇਆ ਕੀ ਹੈ?
ਉਹ ਜੰਗਾਂ ਵਾਲੇ ਮੋੜ ਨੂੰ ਜਾ ਰਹੇ ਸੀਗੇ, ਮਗਰੋਂ ਕੈਂਟਰ ਵੱਜਿਆ ਜੀ ਉਹਨਾਂ ਦੇ।
ਕੀ ਹੋਇਆ ਕੀ, ਕਿਹਨਾਂ ਦੇ ਵੱਜਿਆ, ਕੌਣ ਹੈਗੇ ਸੀ?
ਉਹ ਆਪਣੇ ਪਿੰਡੋਂ ਸੀਗੇ ਜੀ, ਗਰੀਬ ਬਿਲਕੁਲ ਘਰ ਦੇ ਜੀ।
ਅੱਛਾ।
ਇੰਟੈਲੀਜੈਂਟ ਮੁੰਡੇ ਨੇ ਤਿੰਨੇ ਜਵਾਕ ਸੀ ਉਹਨਾਂ ਦੇ।
ਹਾਂ।
ਦੋ ਗੁੜੀਆ ਸੀਗੇ ਤੇ ਇੱਕ ਮੁੰਡਾ ਸੀਗਾ ਜੀ।
ਹੂੰ। ਅੱਛਾ।
10ਵੀਂ ਚ ਮੁੰਡਾ ਹੋਣਾ ਹੋਇਆ ਜੀ।
ਹਾਂ।
ਗੁੜੀਆ ਹੋਣੀ ਕੋਰਸ ਕਰਦੀਆਂ ਪਈਆਂ।
ਅੱਛਾ, ਤੇ ਕਿਵੇਂ ਹੋਇਆ, ਕੀ ਕਰਨ ਜਾ ਰਹੇ ਹੈਗੇ ਸੀ, ਕਿੱਥੇ ਹੋਇਆ ਹਾਦਸਾ?
ਇਹ ਜੰਗਾਂ ਵਾਲੇ ਮੋੜ ਤੇ ਤੇ ਪਿੰਡ ਭੂਰੇ ਕਲਾਂ ਦੇ ਵਿਚਾਲੇ ਹੋਇਆ ਜੀ।
ਅੱਛਾ।
ਕੀ ਲੈਣ ਜਾ ਰਹੇ?
ਅਸੀਂ ਦਵਾਈ ਦੂਈ ਲੈਣ ਜਾ ਰਹੇ ਸੀ ਗੁੜੀਆ ਦੀ।
ਦਵਾਈ ਲੈਣ ਜਾ ਤੇ ਕੀ ਵੱਜਿਆ ਕੀ ਪਿੱਛੋਂ?
ਕੈਂਟਰ ਵੱਜਿਆ ਜੀ ਮਗਰੋਂ।
ਕੀ ਤੇਜ਼ ਰਫ਼ਤਾਰ ਸੀ? ਕੀ ਗੱਲ?
ਹਾਂਜੀ ਹਾਂਜੀ, ਤੇਜ਼ ਰਫ਼ਤਾਰ ਸੀ ਉਹਨਾਂ ਦੀ।
ਤੇ ਇਹ ਕਿੰਦੇ ਤੇ ਹੈਗੇ ਸੀਗੇ?
ਇਹ ਮੋਟਰਸਾਈਕਲ ਤੇ ਸੀ।
ਤੇ ਕਿੰਨੇ ਦੀ ਮੌਤ ਹੋ ਗਈ?
ਤਿੰਨਾਂ ਦੀ ਮੌਤ ਹੋ ਗਈ ਹੈ, ਐਟ ਏ ਟਾਈਮ ਹੋਈ ਹੈ।
ਤਿੰਨਾਂ ਦੀ ਮੌਤ ਹੋ ਗਈ।
ਇਹ ਇੱਕੋ ਪਰਿਵਾਰ ਦੇ?
ਹਾਂਜੀ ਹਾਂਜੀ, ਇੱਕੋ ਪਰਿਵਾਰ ਦੇ ਜੀ।
ਪਰਿਵਾਰ ਦੇ ਵਿੱਚ ਹੋਰ ਵੀ ਕੋਈ ਲੜਕਾ ਹੈਗਾ ਹੁਣ?
ਹਾਂਜੀ, ਇੱਕ ਰਹਿ ਗਿਆ ਜੀ ਉਹਨਾਂ ਦਾ ਭਰਾ।
ਅੱਛਾ, ਮਤਲਬ ਤਿੰਨ ਜਣਿਆਂ ਦੀ ਡੈਥ ਹੋ ਗਈ।
ਤਿੰਨ ਜਣਿਆਂ ਦੀ ਡੈਥ ਹੋ ਗਈ।
ਬੜੀ ਮੰਦਭਾਗੀ ਘਟਨਾ ਹੋਈ।
ਹਾਂਜੀ ਹਾਂਜੀ, ਬਹੁਤ ਜ਼ਿਆਦੀ ਹੈ ਜੀ।
ਹੂੰ।
ਉਹ ਵੀ ਸਿਵਲਾਂ ਕਰਦੇ। ਅਸੀਂ ਸਰਕਾਰ ਤੋਂ ਇਹੀ ਮੰਗ ਚਾਹੁੰਦੇ ਹਾਂ ਜੀ, ਉਹਨਾਂ ਨੂੰ ਇਨਸਾਫ ਦਿਵਾਇਆ ਜਾਵੇ, ਜੋ ਕਾਨੂੰਨੀ ਕਾਰਵਾਈ ਬਣਦੀ ਆ ਉਹ ਕੀਤੀ ਜਾਵੇ।
ਕੀ ਨਾਮ ਹੈ ਜੀ ਤੁਹਾਡਾ, ਤੁਸੀਂ ਕੀ ਲੱਗਦੇ ਹੋ?
ਮੇਰਾ ਨਾਮ ਬਿੱਕਰ ਸਿੰਘ ਹੈ ਜੀ, ਮੈਂ ਪਿੰਡ ਦਾ ਜੀ BJP ਵੱਲੋਂ ਹਾਂ ਜੀ।
ਵਸਨੀਕ ਹੋ?
ਹਾਂਜੀ ਹਾਂਜੀ।